ਹਾਂਜੀ, ਇਹ ਸੂਟ ਰਹਿਣਗੇ ਵਿਦ ਦੁਪੱਟਾ। ਪਿਓਰ ਕੈਮਰਿਕ ਕਾਟਨ shirt ਰਹੇਗੀ, ਡਿਜੀਟਲ ਪ੍ਰਿੰਟਡ ਨੈਕ ਤੇ ਡਿਜ਼ਾਈਨਰ ਨੈਕ ਡਿਜ਼ਾਈਨਰ ਰੈਡੀ ਹੋਇਆ। ਡਿਜੀਟਲ ਪ੍ਰਿੰਟ ਸ਼ਰਟ ਹੈ 175 ਵੱਡੇ ਪਣੇ 'ਚ। ਬਾਟਮ ਇਸ ਦੇ ਨਾਲ ਜੋ ਰਹੇਗੀ, ਉਹ ਰਹੇਗੀ ਵਰਕ ਵਾਲੀ। 2.5 ਮੀਟਰ ਦੀ ਬਾਟਮ, 2.5 ਮੀਟਰ ਦਾ ਦੁਪੱਟਾ ਇਸ ਦੇ ਨਾਲ, ਮਸਲੀਨ ਦਾ ਦੁਪੱਟਾ ਰਹੂਗਾ। 750 ਵਿੱਚ ਤੁਸੀਂ ਕੋਈ ਵੀ ਇਹਨਾਂ ਸੂਟਾਂ ਵਿੱਚੋਂ ਬਾਈ ਕਰ ਸਕਦੇ ਹੋ। 5 ਮੀਟਰ ਕੈਮਰਿਕ ਕਾਟਨ ਦਾ ਸੂਟ ਰਹੇਗਾ। ਇਸ ਤੇ ਥ੍ਰੈਡ ਵਰਕ ਹੋਇਆ। 5 ਮੀਟਰ ਸੂਟ ਦੀ ਕੱਟ ਮਿਲੇਗੀ ਕੈਮਰਿਕ ਕਾਟਨ ਤੇ ਔਰ ਇਸ ਦੇ ਨਾਲ ਮਸਲੀਨ ਦਾ ਦੁਪੱਟਾ ਰਹੇਗਾ। 699 ਵਿੱਚ ਬਾਈ ਕਰ ਸਕਦੇ ਹੋ। ਹਾਂਜੀ, ਇਹ ਵਾਲੇ ਆਪਣੇ ਕੋਲ ਰਹਿਣਗੇ Giza cotton digital print ਲਾ ਸ਼ਿਮਰ ਡਿਜੀਟਲ ਪ੍ਰਿੰਟ ਸ਼ਰਟ ਹੈ, ਲੈਸਸ ਦਾ ਵਰਕ ਹੈ, ਬਾਟਮ ਤੇ ਵਰਕ ਰਹੇਗਾ। ਗੀਜ਼ਾ ਕਾਟਨ ਦੀ ਬਾਟਮ ਰਹੇਗੀ, ਦੁਪੱਟਾ ਤੇ ਲੈਸ ਵਰਕ ਮਿਲੇਗਾ। 1290 ਚ ਬਾਈ ਕਰ ਸਕਦੇ ਹੋ ਤੁਸੀਂ ਇਹਨਾਂ। ਇਹ ਕਾਟਨ ਦਾ ਸੂਟ ਰਹੇਗਾ, ਡਿਜੀਟਲ ਪ੍ਰਿੰਟ ਨਾਲ ਮਸਲੀਨ ਦਾ ਦੁਪੱਟਾ ਮਿਲੇਗਾ। ਤੁਸੀਂ ਇਹ 599 ਵਿੱਚ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਸੂਟ ਰਹੇਗੇ ਜੀ ਆਪਣੇ ਕੋਲ ਮਸਲੀਨ ਦੇ ਕਾਟਨ ਮੈਚਿੰਗ ਸੂਟ ਰਹਿਣਗੇ। ਬਰਬਰੀ ਦਾ ਇਸ ਦੇ ਨਾਲ ਦੁਪੱਟਾ ਰਹੇਗਾ। ਮੈਚਿੰਗ ਸੂਟ ਨੇ, ਪਲੇਨ ਇਸ ਦੇ ਨਾਲ ਬਾਟਮ ਆ। ਪ੍ਰਿੰਟਡ ਸ਼ਰਟ 175 ਵੱਡੇ ਪਣੇ ਦੇ ਵਿੱਚ, ਬਾਟਮ 2 ਮੀਟਰ ਇਸ ਦੇ ਨਾਲ ਪਲੇਨ ਵੱਡੇ ਪਣੇ ਦੇ ਵਿੱਚ ਮਿਲੇਗੀ। ਬਰਬਰੀ ਦਾ ਇਸ ਦੇ ਨਾਲ ਦੁਪੱਟਾ ਰਹੇਗਾ। 750 ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਨੇ ਵਿਦ ਦੁਪੱਟਾ। ਇਹ ਦੁਪੱਟਾ ਸੂਟ ਰਹੇਗਾ, ਪਿਓਰ ਮੈਚਿੰਗ ਕਾਟਨ ਸੂਟ ਰਹਿਣਗੇ, ਪ੍ਰਿੰਟਡ ਸ਼ਰਟ ਰਹੇਗੀ। ਤੁਸੀਂ ਸ਼ਰਟ ਵੱਡੇ ਪੰਨੇ 'ਚ ਵੀ ਬਾਈ ਕਰ ਸਕਦੇ ਹੋ ਔਰ ਨਾਰਮਲ ਪਣੇ ਵਿੱਚ ਬਾਈ ਕਰ ਸਕਦੇ ਹੋ। ਪਲੇਨ ਬਾਟਮ ਤੁਹਾਨੂੰ ਨਾਰਮਲ ਪਣੇ ਦੇ ਵਿੱਚ ਹੀ ਮਿਲੇਗੀ, ਵੱਡੇ ਪਣੇ ਦੇ ਵਿੱਚ ਮਿਲੇਗੀ ਸ਼ਰਟ ਤੇ ਪਲੇਨ ਬਾਟਮ ਮਿਲੇਗੀ ਨਾਰਮਲ ਪਣੇ ਦੇ ਵਿੱਚ 2.5 ਮੀਟਰ। ਇਸ ਦੇ ਨਾਲ ਲਾਈਨਿੰਗ ਵਾਲਾ ਦੁਪੱਟਾ ਰਹੇਗਾ, ਬਹੁਤ ਹੀ ਸੋਹਣਾ ਟਾਈ ਡਾਈ ਦੁਪੱਟਾ। 999 ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਕਿਸੇ ਵੀ ਤੁਸੀਂ ਸੂਟ ਦੀ ਕੋਈ ਵੀ ਡਿਟੇਲ, ਆਪਣੀ ਪੂਰੀ ਡਿਟੇਲ ਦੇ ਜਾਣਨ ਦੇ ਲਈ ਤੁਸੀਂ WhatsApp ਤੇ ਮੈਸੇਜ ਕਰੋ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਮੈਸੇਜ ਕਰਕੇ ਡਿਟੇਲ ਲੈ ਸਕਦੇ ਹੋ ਸੂਟਾਂ ਦੀ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਮੈਚਿੰਗ ਸੂਟ ਰਹਿਣਗੇ, ਵਿਦਆਊਟ ਦੁਪੱਟਾ ਪ੍ਰਿੰਟਡ ਸ਼ਰਟ ਰਹੇਗੀ ਔਰ ਇਸ ਦੇ ਨਾਲ ਪਲਾਜ਼ੋ ਜਾਂ ਤੁਸੀਂ ਸਟ੍ਰੇਟ ਇਸ ਦੇ ਨਾਲ ਬਾਟਮ ਰੈਡੀ ਕਰ ਸਕਦੇ ਹੋ। ਵਿਦਆਊਟ ਦੁਪੱਟਾ ਨੇ, 630 ਦੇ ਵਿੱਚ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਕੋਈ ਵੀ ਤੁਹਾਨੂੰ ਵੀਡੀਓ ਵਿੱਚ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਤੁਸੀਂ ਸੂਟਾਂ ਬਾਰੇ ਆਪਣੀ ਡਿਟੇਲ ਦੇ ਲਈ WhatsApp ਤੇ ਮੈਸੇਜ ਕਰੋ। Thank you ਜੀ।